ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਅਕੀਦਤ ਭੇਟ ਕੀਤੀ ਜਾ ਰਹੀ ਹੈ, ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਨੇ। ਨਾਲ ਹੀ ਜਿਹੜੇ ਤਿੰਨ ਸਿੰਘਾਂ ਨੇ ਸ਼ਹਾਦਤ ਦਾ ਜਾਮ ਪੀਤਾ ਹੈ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਇਆਲਾ ਜੀ, ਉਹਨਾਂ ਸ਼ਹੀਦ ਸਿੰਘਾਂ ਨੂੰ ਵੀ ਸ਼ਰਧਾ ਦੇ ਫੁੱਲ ਜਿਹੜੇ ਨੇ ਆਪਾਂ ਭੇਟ ਕਰਨੇ ਨੇ। ਸੋ ਮੈਨੂੰ ਬੜੀ ਖੁਸ਼ੀ ਹੈ ਕਿ ਪਹਿਲੀ ਵਾਰ ਯੂਨੀਵਰਸਿਟੀ ਕਾਲਜ bahadarpur ਆਉਣ ਦਾ ਮੌਕਾ ਮਿਲਿਆ ਤੇ ਨਾਲ ਹੀ ਸੱਚੇ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਮਹਿਮਾ ਕਰਨ ਦਾ ਮੌਕਾ ਮਿਲਿਆ। ਅੱਜ ਦਾ ਅਸੀਂ ਵਿਸ਼ਾ ਰੱਖਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜੀਵਨ, ਉਹਨਾਂ ਦੀ ਬਾਣੀ ਤੇ ਬਾਣੀ ਦਾ ਦਰਸ਼ਨ ਕੀ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਫਿਲਾਸਫੀ ਕੀ ਸੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਨੂੰ ਉਪਦੇਸ਼ ਕੀ ਦੇਣਾ ਚਾਹੁੰਦੇ ਨੇ। ਜੇ ਤਾਂ ਮੈਂ ਆਪਣੇ ਕੋਲੋਂ ਗੱਲ ਕਰਾਂ ਤਾਂ ਹੋ ਸਕਦਾ ਕਿਸੇ ਨੂੰ ਇਤਰਾਜ਼ ਹੋ ਜਾਵੇ ਵੀ ਆਪਣੇ ਕੋਲੋਂ ਗੱਲ ਕੀਤੀ ਹੈ, ਪਰ ਜਦੋਂ ਅਸੀਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਬਾਰੇ ਸ੍ਰੀ ਦਸਮ ਗ੍ਰੰਥ ਸਾਹਿਬ ਵਿੱਚੋਂ ਪੜ੍ਹਨੇ ਆ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਲਿਖਿਆ ਕਿ ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ, ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਤਿਲਕ ਤੇ ਜੰਜੂ ਦੀ ਰਾਖੀ ਵਾਸਤੇ, ਜਿਵੇਂ ਪ੍ਰੋਫੈਸਰ ਸਾਹਿਬ ਦੱਸ ਕੇ ਗਏ ਨੇ ਨਾ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੇ ਜ਼ਬਰਦਸਤੀ ਜਨੇਊ ਪਾਣ ਤੋਂ ਨਾ ਕਰ ਦਿੱਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਜ਼ਬਰਦਸਤੀ ਤਿਲਕ ਤੇ ਜੰਜੂ ਲਾਹੁਣ ਵਾਲਿਆਂ ਦੇ ਖਿਲਾਫ ਨਾਅਰਾ ਬੁਲੰਦ ਕਰ ਦਿੱਤਾ। ਤਾਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜੋ ਸ਼ਹਾਦਤ ਦਿੱਤੀ ਹੈ, ਜਿਵੇਂ ਮੈਂ ਪਹਿਲਾਂ ਇੱਕ ਸ਼ਬਦ ਵਰਤਿਆ ਕਿ ਇਹ ਬ੍ਰਹਿਮੰਡੀ ਤੌਰ ਦੇ ਉੱਤੇ ਅਸੀਂ ਅਕੀਦਤ ਭੇਟ ਕਰ ਰਹੇ ਹਾਂ, ਸ਼ਰਧਾ ਦੇ ਫੁੱਲ ਭੇਟ ਕਰ ਰਹੇ ਹਾਂ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਲਿਖਦੇ ਲਿਖਦੇ ਨੇ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਗ, ਹੈ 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 ਸਭ ਜਗ ਭਇਓ ਜੈ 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 ਸੁਰ ਲੋਕ। ਮਹਾਰਾਜ ਕਹਿੰਦੇ ਨੇ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੋਈ ਹੈ, ਉਸ ਸ਼ਹਾਦਤ ਦਾ ਸਦਕਾ ਜਿੱਥੇ ਜ਼ੁਲਮ ਨੂੰ ਠੱਲ ਪਈ ਹੈ, ਔਰੰਗਜ਼ੇਬ ਦਾ ਜ਼ੁਲਮ ਰੋਕਿਆ ਹੈ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਸੀਸ ਦੇ ਕੇ, ਤਾਂ ਜਿੱਥੇ ਸਾਰੇ ਸੰਸਾਰ ਦੇ ਵਿੱਚ ਹੈ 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 ਸਭ ਜੱਗ ਭਇਓ, ਕੱਲਾ ਹਿੰਦੁਸਤਾਨ ਨਹੀਂ, ਸਾਰਾ ਜਗਤ, ਜੈ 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 ਸੁਰ ਲੋਕ। ਮਹਾਰਾਜ ਕਹਿੰਦੇ ਉੱਥੇ ਦੇਵ ਨਗਰੀ ਦੇ ਵਿੱਚ ਜਾਂ ਸੱਚਖੰਡ ਦੇ ਵਿੱਚ ਉੱਥੇ ਜਿਹੜੀ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜੈ ਜੈਕਾਰ ਹੋਈ ਹੈ, ਕਿਉਂਕਿ ਉਹਨਾਂ ਨੇ ਪਰ ਸਵਾਰਥ ਹਿੱਤ ਜਿਨ ਸਿਰ ਦਿਓ। ਗੁਰੂ ਤੇਗ ਬਹਾਦਰ ਸਾਹਿਬ ਨੇ ਤਿਲਕ ਤੇ ਜੰਜੂ ਦੀ ਰਾਖੀ ਕਰਦਿਆਂ, ਜ਼ੁਲਮ ਤੇ ਜ਼ਬਰ ਦਾ ਮੁਕਾਬਲਾ ਕਰਦਿਆਂ ਸ਼ਹਾਦਤ ਦਿੱਤੀ ਹੈ। ਸਾਡੇ ਇੱਕ ਵਿਦਵਾਨ ਨੇ ਜਿਨ੍ਹਾਂ ਨੇ ਪ੍ਰਾਚੀਨ ਪੰਥ ਪ੍ਰਕਾਸ਼ ਲਿਖਿਆ ਹੈ, ਸਰਦਾਰ ਰਤਨ ਸਿੰਘ ਭੰਗੂ ਸ਼ਹੀਦ, ਉਹ ਲਿਖਦੇ ਨੇ, ਇੱਧਰ ਆ ਜਾਓ ਪਾਸਾ, ਉਹ ਲਿਖਦੇ ਨੇ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਨੇ ਔਰ ਉਧਰ ਹਿੰਦੁਸਤਾਨ ਦੇ ਤਖਤ ਦੇ ਉੱਤੇ ਮੁਗਲ ਬਾਦਸ਼ਾਹ ਔਰੰਗਜ਼ੇਬ ਹੈ। ਹੁਣ ਔਰੰਗਜ਼ੇਬ ਜਿਹੜਾ ਹੈ ਉਹ ਵੀ ਪ੍ਰਸਿੱਧ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਵੀ ਬੜੇ ਪ੍ਰਸਿੱਧ ਨੇ, ਪਰ ਫੀਲਡ ਵੱਖਰਾ ਦੋਵਾਂ ਦਾ। ਔਰੰਗਜ਼ੇਬ ਆਪਣੇ ਜ਼ੁਲਮ ਕਰਕੇ ਪ੍ਰਸਿੱਧ ਹੈ, ਗੁਰੂ ਤੇਗ ਬਹਾਦਰ ਸਾਹਿਬ ਆਪਣੇ ਪਰਉਪਕਾਰ ਕਰਕੇ ਪ੍ਰਸਿੱਧ ਨੇ। ਉਹਨਾਂ ਨੇ ਬਹੁਤ ਸੋਹਣਾ ਲਿਖਿਆ ਦੋ ਲਾਈਨਾਂ ਦੇ ਵਿੱਚ, ਇਤ ਨੌਰੰਗ ਉਤ ਤੇਗ ਬਹਾਦਰ। ਇੱਕ ਪਾਸੇ ਔਰੰਗਜ਼ੇਬ, ਦੂਜੇ ਪਾਸੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਇਤ ਨੌਰੰਗ ਉਤ ਤੇਗ ਬਹਾਦਰ, ਦੋਨੋਂ ਭਏ ਜਗਤ ਮੈਂ ਆਗਰ। ਦੋਵੇਂ ਜਗਤ ਦੇ ਵਿੱਚ ਵਿਖਿਆਤ ਨੇ। ਪਰ ਅੱਜ ਤੁਸੀਂ ਦੇਖੋ ਕਿ ਅੱਜ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸ਼ਹਾਦਤ ਦਿੱਤਿਆਂ ਸਾਢੇ ਤਿੰਨ ਸੌ ਸਾਲ ਹੋ ਗਏ ਔਰ ਸਮੁੱਚੀ ਕਾਇਨਾਤ ਉਹਨਾਂ ਨੂੰ ਸ਼ਰਧਾ ਦੇ ਫੁੱਲ ਫੁੱਲ ਭੇਟ ਕਰ ਰਹੀ ਹੈ, ਪਰ ਔਰੰਗਜ਼ੇਬ ਨੂੰ ਕੋਈ ਯਾਦ ਨਹੀਂ ਕਰਦਾ। ਤੁਹਾਨੂੰ ਪਤਾ ਹੀ ਹੈ, ਔਰੰਗਾਬਾਦ ਦੇ ਵਿੱਚ ਔਰੰਗਜ਼ੇਬ ਦੀ ਕਬਰ ਉੱਤੇ ਦੀਵਾ ਜਗਾਉਣ ਵਾਸਤੇ ਉੱਥੋਂ ਦੇ ਜਿਹੜਾ ਪੁਜਾਰੀ ਆ ਉਹਨੂੰ ਦਸ ਦਸ ਰੁਪਈਏ ਇਕੱਠੇ ਕਰਨੇ ਪੈਂਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਜਿੰਨੀ ਵਡਿਆਈ ਕੀਤੀ ਜਾਵੇ ਓਨੀ ਥੋੜ੍ਹੀ ਹੈ। ਜਿਵੇਂ ਮੈਡਮ ਹੋਰਾਂ ਨੇ, ਪ੍ਰੋਫੈਸਰ ਸਾਹਿਬ ਨੇ ਬਹੁਤ ਸੋਹਣੀਆਂ ਜਿਹੜੀਆਂ ਕਵਿਤਾ ਦੀਆਂ ਲਾਈਨਾਂ ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਜਿਨ੍ਹਾਂ ਦਾ ਪਹਿਲਾ ਨਾਂ ਤਿਆਗ ਮੱਲ ਰੱਖਿਆ ਗਿਆ, ਜਦੋਂ ਜਨਮ ਹੋਇਆ ਮਹਾਰਾਜ ਜੀ ਦਾ ਸੋਲਾਂ ਸੌ ਇੱਕੀ ਦੇ ਵਿੱਚ, ਪਹਿਲੀ ਅਪ੍ਰੈਲ ਸੋਲਾਂ ਸੌ ਇੱਕੀ, ਔਰ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਘਰ ਮਾਤਾ ਨਾਨਕੀ ਜੀ ਦੀ ਪਾਵਨ ਕੁੱਖ ਤੋਂ, ਦੋ ਨਾਨਕੀਆਂ ਦਾ ਜ਼ਿਕਰ ਹੈ ਸਿੱਖ ਇਤਿਹਾਸ ਦੇ ਵਿੱਚ। ਇੱਕ ਬੇਬੇ ਨਾਨਕੀ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਵੱਡੀ ਭੈਣ। ਇੱਕ ਮਾਤਾ ਨਾਨਕੀ ਹੈ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਦੇ ਮਾਤਾ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਮਹਿਲ, ਉਹਨਾਂ ਦੇ ਧਰਮ ਪਤਨੀ। ਤਾਂ ਜਦੋਂ ਜਨਮ ਹੋਇਆ ਤਾਂ ਉਸ ਵੇਲੇ ਉਹਨਾਂ ਦਾ ਨਾਂ ਰੱਖਿਆ ਗਿਆ ਤਿਆਗ ਮੱਲ। ਔਰ ਛੇਵੇਂ ਪਾਤਸ਼ਾਹ ਮਹਾਰਾਜ ਨੂੰ ਜਦੋਂ ਖਬਰ ਹੋਈ ਕਿ ਮਹਾਰਾਜ ਸਾਹਿਬਜ਼ਾਦੇ ਦਾ ਜਨਮ ਹੋਇਆ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਸ ਵੇਲੇ ਵਰ ਬਖਸ਼ੇ, ਕਹਿੰਦੇ ਸੱਚਾ ਪੁਰਖ ਹੋਏਗਾ, ਵੱਡਾ ਤਿਆਗੀ ਹੋਏਗਾ, ਪਰਉਪਕਾਰੀ ਹੋਏਗਾ, ਨਿਰਸਵਾਰਥ ਹੋਏਗਾ। ਬਹੁਤ ਬਖਸ਼ਿਸ਼ਾਂ ਕੀਤੀਆਂ ਮਹਾਰਾਜ ਸੱਚੇ ਪਾਤਸ਼ਾਹ ਨੇ। ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਬਹੁਤ ਛੋਟੀ ਅਵਸਥਾ ਵਿੱਚ, ਜਦੋਂ ਕਰਤਾਰਪੁਰ ਦੀ ਜੰਗ ਹੋਈ ਹੈ, ਜਲੰਧਰ ਦੇ ਕੋਲ ਜਿਹੜਾ ਕਰਤਾਰਪੁਰ ਹੈ, ਉੱਥੇ ਉਹ ਚੌਥੀ ਜੰਗ ਹੈ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ। ਉਹ ਦੁਆਬੇ ਦੀ ਜੰਗ ਹੈ, ਬਾਕੀ ਜੰਗਾਂ ਜਿਹੜੀਆਂ ਨੇ ਉਹ ਮਾਲਵੇ ਦੀਆਂ। ਤਾਂ ਗੁਰੂ ਤੇਗ ਬਹਾਦਰ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਜਦੋਂ ਵੇਖਿਆ ਕਿ ਸਾਹਿਬਜ਼ਾਦੇ ਨੇ ਤਿਆਗ ਮੱਲ ਨੇ ਇੰਨੇ ਜੌਹਰ ਵਿਖਾਏ ਤੇਗ ਦੇ, ਤਾਂ ਉਸ ਵੇਲੇ ਉਹਨਾਂ ਨੂੰ ਲਕਬ ਦਿੱਤਾ, ਖਿਤਾਬ ਦਿੱਤਾ ਵੀ ਤੂੰ ਅੱਜ ਤੋਂ ਤਿਆਗ ਮੱਲ ਨਹੀਂ, ਤੇਗ ਬਹਾਦਰ ਹੈ। ਮੈਂ ਇਹ ਗੱਲ ਤਾਂ ਕਰਕੇ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿਵੇਂ ਪ੍ਰੋਫੈਸਰ ਸਰਬੀਰ ਸਿੰਘ ਹੋਣਾ ਨੇ ਬਹੁਤ ਸੋਹਣੀ ਭੂਮਿਕਾ ਬੰਨੀ ਹੈ ਕਿ ਇੱਕ ਪਾਸੇ ਔਰੰਗਜ਼ੇਬ ਦੀ ਤੇਗ ਹੈ, ਦੂਜੇ ਪਾਸੇ ਤੇਗ ਬਹਾਦਰ ਹੈ। ਇਹ ਨਹੀਂ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਸਤਰ ਨਹੀਂ ਚਲਾਉਣਾ ਆਉਂਦਾ ਜਾਂ ਉਹ ਜੰਗ ਨਹੀਂ ਲੜ ਸਕਦੇ। ਉਹਨਾਂ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਕ ਨਹੀਂ ਦੋ ਤਲਵਾਰਾਂ ਧਾਰਨ ਕੀਤੀਆਂ, ਮੀਰੀ ਤੇ ਪੀਰੀ ਦੀਆਂ, ਔਰ ਉਹਦੀ ਛਾਂ ਮਾਣੀ ਹੈ। ਜਿਵੇਂ ਪ੍ਰੋਫੈਸਰ ਸਾਹਿਬ ਜ਼ਿਕਰ ਕਰਕੇ ਗਏ ਕਵਿਤਾ ਦੇ ਵਿੱਚ, ਗੁਰੂ ਤੇਗ ਬਹਾਦਰ ਸਾਹਿਬ ਨੇ ਮੀਰੀ ਤੇ ਪੀਰੀ ਦੀ ਛਾਂ ਮਾਣੀ ਹੈ। ਹੁਣ ਤੁਸੀਂ ਮੀਰੀ ਤੇ ਪੀਰੀ ਵੱਲ ਵੇਖੋ ਕਿ ਇਕੱਲਾ ਇਹ ਨਹੀਂ ਹੈ ਕਿ ਸਿੱਖ ਨੂੰ ਮਹਾਰਾਜ ਨੇ ਮਾਲਾ ਦੇ ਦਿੱਤੀ ਜਾਂ ਅੰਮ੍ਰਿਤ ਛਕਾ ਦਿੱਤਾ, ਕਿਰਪਾਨ ਪਵਾ ਦਿੱਤੀ ਵੀ ਐਡੀ ਇੱਕ ਨਿਸ਼ਾਨੀ ਪਾ ਕੇ ਰੱਖੀ ਬਸ ਸਾਡੀ। ਮਹਾਰਾਜ ਕਹਿੰਦੇ ਨਹੀਂ, ਤੈਨੂੰ ਅੰਮ੍ਰਿਤ ਇਸ ਕਰਕੇ ਛਕਾਇਆ ਕਿ ਤੇਰੇ ਅੰਦਰ ਸੰਤ ਤੇ ਸਿਪਾਹੀ ਦੇ ਗੁਣ ਪੈਦਾ ਹੋ ਜਾਣ।
ਲੋੜ ਪੈਣ ਤੇ ਮਾਲਾ ਵੀ ਫੇਰੇ ਤੇ ਲੋੜ ਪੈਣ ਤੇ ਸ਼ਸਤਰ ਵੀ ਚੁੱਕ ਲਵੇਂ। ਔਰ ਤੁਸੀਂ ਜਾਣਦੇ ਹੀ ਹੋ ਸਿੱਖ ਇਤਿਹਾਸ ਕਿੱਡਾ ਵੱਡਾ ਇਤਿਹਾਸ ਹੈ। ਮਹਾਰਾਜ ਨੇ ਆਖਿਆ, ਮੈਂ ਅੰਮ੍ਰਿਤ ਇਸ ਕਰਕੇ ਜਾਂ ਮੀਰੀ ਤੇ ਪੀਰੀ ਇਸ ਕਰਕੇ ਧਾਰਨ ਕਰਾਈਏ ਕਿ ਤੂੰ ਸੰਤ ਤੇ ਸਿਪਾਹੀ ਹੋਵੇਂ, ਤੇਰੇ ਅੰਦਰ ਭਗਤੀ ਤੇ ਸ਼ਕਤੀ ਹੋਵੇ, ਤੂੰ ਐਸਾ ਤਿਆਗੀ ਜਾਂ ਵੈਰਾਗੀ ਨਹੀਂ ਬਣਨਾ ਵੀ ਇਹ ਸੰਸਾਰ ਨੂੰ, ਆਪਣੇ ਪਰਿਵਾਰ ਨੂੰ, ਮਾਤਾ ਪਿਤਾ ਨੂੰ, ਭੈਣਾਂ ਭਰਾਵਾਂ ਨੂੰ, ਸਾਕ ਸੰਬੰਧੀਆਂ ਨੂੰ ਛੱਡ ਕੇ ਤੇ ਜੰਗਲਾਂ 'ਚ ਭੱਜ ਜਾਏ, ਕਿਸੇ ਗੁਫਾ ਦੇ ਵਿੱਚ ਲੁਕ ਜਾਵੇਂ, ਉੱਥੇ ਜਾ ਕੇ ਆਪਣਾ ਵੈਰਾਗ ਤੇ ਤਿਆਗ ਪਾਲੇ। ਗੁਰੂ ਸਾਹਿਬ ਨਾ ਉਹੋ ਜਿਹਾ ਵੈਰਾਗ ਹੈ। ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵੈਰਾਗ ਤੇ ਤਿਆਗ ਨਾਲ ਭਰੀ ਹੈ, ਪਰ ਉਹ ਵੈਰਾਗ ਜਾਂ ਉਹ ਤਿਆਗ ਨਹੀਂ। ਮਹਾਰਾਜ ਦਾ ਵੈਰਾਗ ਜਿਹੜਾ ਹੈ ਉਹ ਐਸਾ ਵੈਰਾਗ ਹੈ ਵੀ ਮਾਇਆ ਦੇ ਵਿੱਚ ਰਹਿੰਦਿਆਂ ਹੋਇਆਂ ਨਿਰਲੇਪ ਰਹਿਣਾ, ਮਾਇਆ ਟੱਚ ਨਾ ਕਰ ਸਕੇ। ਜਿਵੇਂ ਕਮਲ ਦਾ ਫੁੱਲ ਪਾਣੀ ਦੇ ਵਿੱਚ ਰਹਿੰਦਾ ਹੈ, ਜਿਵੇਂ ਮੁਰਗਾਬੀ ਜਿਹੜੀ ਹੈ ਉਹ ਪਾਣੀ ਦੇ ਵਿੱਚ ਆਪਣੇ ਖੰਭ ਨਹੀਂ ਭਿੱਜਣ ਦਿੰਦੀ, ਜਿੰਨਾ ਮਰਜ਼ੀ ਡੂੰਘੀ ਟੁੱਬੀ ਮਾਰ ਜਾਵੇ ਉਹਦੇ ਖੰਭ ਨਹੀਂ ਭਿੱਜਦੇ। ਕਮਲ ਦਾ ਫੁੱਲ ਜਿੰਨਾ ਚਿੱਕੜ ਵੱਧ ਜਾਂਦਾ ਓਨਾ ਉੱਚਾ ਹੋਈ ਜਾਂਦਾ। ਤੁਸੀਂ ਦੇਖੋ ਛੱਪੜਾਂ ਦੇ ਵਿੱਚ ਜਿੱਥੇ ਕਿਤੇ ਕਮਲ ਦਾ ਫੁੱਲ ਉੱਗਦਾ। ਇਸੇ ਤਰ੍ਹਾਂ ਮਹਾਰਾਜ ਦਾ ਵੈਰਾਗ ਤੇ ਮਹਾਰਾਜ ਜੀ ਦਾ ਤਿਆਗ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ। ਹੁਣ ਜਦੋਂ ਜੀਵਨ ਦੀ ਗੱਲ ਕਰਨੇ ਆ, ਬਹੁਤ ਛੋਟੀ ਉਮਰ ਹੈ, ਵਿਆਹ ਵੀ ਹੋ ਗਿਆ ਤੇਰਾਂ ਸਾਲ ਦੀ ਉਮਰ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਮਾਤਾ ਗੁਜਰੀ ਜੀ ਨਾਲ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੋਤੀ ਜੋਤ ਸਮਾਣ ਲੱਗੇ, ਆਪਣੇ ਪੁੱਤਰ ਨੂੰ ਗੁਰਤਾ ਗੱਦੀ ਨਹੀਂ ਦਿੱਤੀ ਗੁਰੂ ਤੇਗ ਬਹਾਦਰ ਸਾਹਿਬ ਨੂੰ, ਆਪਣੇ ਪੋਤਰੇ ਨੂੰ ਦੇ ਦਿੱਤੀ ਗੁਰੂ ਹਰਰਾਏ ਸਾਹਿਬ। ਗੁਰੂ ਹਰਰਾਏ ਸਾਹਿਬ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਗੁਰਤਾ ਗੱਦੀ। ਔਰ ਜਦੋਂ ਬਾਬਾ ਬਕਾਲਾ ਸ਼ਬਦ ਕਹਿ ਕੇ ਗੁਰੂ ਹਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਦੇ ਵਿੱਚ ਜੋਤੀ ਜੋਤ ਸਮਾ ਗਏ, ਤਾਂ ਵਿਦਵਾਨ ਲੋਕ ਲਿਖਦੇ ਨੇ, ਮੈਂ ਗਿਆਨੀ ਗਿਆਨ ਸਿੰਘ ਜੀ ਨੂੰ ਪੜ੍ਹ ਰਿਹਾ ਸੀ, ਗਿਆਨੀ ਗਿਆਨ ਸਿੰਘ ਲਿਖਦੇ ਨੇ ਕਿ ਬਾਬੇ ਬਕਾਲੇ, ਬਾਬੇ ਦਾ ਮਤਲਬ ਸੀ ਦਾਦਾ। ਅੱਜ ਵੀ ਆਪਣੇ ਇੱਧਰ ਮਾਲਵੇ ਦੇ ਵਿੱਚ ਮੈਨੂੰ ਲੱਗਦਾ ਬਾਬਾ ਹੀ ਆਂਦੇ ਨੇ ਆਪਣੇ ਦਾਦੇ ਨੂੰ। ਅਜੇ ਸਾਡੇ ਵਾਲਾ ਰਫੂਜੀ ਤਬਕਾ ਜਿਹੜਾ ਉਹ ਦਾਦਾ ਹੀ ਆਂਦਾ। ਪ੍ਰੋਫੈਸਰ ਅੰਗਰੇਜ਼ ਸਿੰਘ ਹਰੀ ਆ ਗਏ, ਇਹਨਾਂ ਨੂੰ ਪਤਾ ਹੈ ਰਫੂਜੀ ਤਬਕੇ ਦੀ ਵੱਖਰੀ ਬੋਲੀ ਹੈ। ਹੁਣ ਅਸੀਂ ਵੱਖਰੀ ਬੋਲਾਂਗੇ ਦੋਵੇਂ, ਕਿਉਂਕਿ ਸਾਡੀ ਇੱਧਰ ਮਾਲਵੇ ਨਾਲ ਨਹੀਂ ਰਲਦੀ ਜ਼ਿਆਦੀ। ਹੁਣ ਅੱਗੋਂ ਨਿਆਣੇ ਫਿਰ ਸਿੱਖਣ ਲੱਗ ਗਏ ਉਹੋ ਜੀ ਹਨ। ਹੁਣ ਅਸੀਂ ਆਂਦੇ ਸਾਂ ਤੂੰ ਕਿੱਥੇ ਗਿਆ ਸੈਂ, ਹੁਣ ਕਹਿੰਦੇ ਤੂੰ ਕਿੱਥੇ ਗਿਆ ਸੀ, ਇਸ ਤਰ੍ਹਾਂ ਕਰਨ ਲੱਗ ਗਏ ਹਨ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਇਹ ਬਚਨ ਕੀਤਾ ਵੀ ਬਾਬਾ ਬਸੈ ਗ੍ਰਾਮ ਬਕਾਲੇ, ਤਾਂ ਗਿਆਨੀ ਗਿਆਨ ਸਿੰਘ ਲਿਖਦੇ ਨੇ ਕਿ ਪਹਿਲਾਂ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਚਲੋ ਉਸ ਵੇਲੇ ਗੁਰੂ ਨਹੀਂ, ਪਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹੀ ਬਕਾਲੇ ਵਿੱਚ ਰਹਿੰਦੇ ਸਨ। ਜਦੋਂ ਇਹ ਬਚਨ ਸੋਢੀਆਂ ਨੇ ਸੁਣਿਆ, ਕਿਉਂਕਿ ਗੁਰੂ ਤੇਗ ਗੁਰੂ ਹਰਕ੍ਰਿਸ਼ਨ ਸਾਹਿਬ ਛੋਟੀ ਉਮਰ 'ਚ ਨੇ, ਪੰਜ ਸਾਲ ਦੇ ਗੁਰਤਾ ਗੱਦੀ ਤੇ ਬੈਠੇ, ਅੱਠ ਸਾਲ ਦੇ ਜੋਤੀ ਜੋਤ ਸਮਾ ਗਏ, ਤਾਂ ਛੋਟੀ ਉਮਰ ਹੈ ਬਹੁਤ, ਬਾਲਾ ਪ੍ਰੀਤਮ ਨੇ। ਤਾਂ ਉਹਨਾਂ ਨੇ ਜਦੋਂ ਬਾਬਾ ਕਹਿ ਦਿੱਤਾ ਤੇ ਜਿੰਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਬਰਾਦਰੀ ਵਿੱਚੋਂ ਦਾਦੇ ਲੱਗਦੇ ਸਨ, ਸਾਰਿਆਂ ਨੇ ਬਕਾਲੇ ਜਾ ਕੇ ਮੰਜੀਆਂ ਡਾਹ ਲਈਆਂ। ਆਪਣੇ ਨੇੜੇ ਹੀ ਅੰਮ੍ਰਿਤਸਰ ਦੇ ਕੋਲ ਬਾਬਾ ਬਕਾਲਾ, ਰਾਹ ਦੇ ਵਿੱਚ ਹੀ ਆ ਜਾਂਦਾ, ਜਲੰਧਰ ਤੋਂ ਅੱਗੇ ਲੰਘਣਾ ਜਦੋਂ। ਤਾਂ ਸਾਰੇ ਸੋਢੀ ਉੱਥੇ ਮੰਜੀਆਂ ਡਾਹ ਕੇ ਬਹਿ ਗਏ, ਬਾਈ ਮੰਜੀਆਂ ਲੱਗ ਗਈਆਂ। ਹੁਣ ਸਿੱਖਾਂ ਨੂੰ ਕਿਵੇਂ ਪਤਾ ਲੱਗੇ ਕਿ ਸੱਚਾ ਗੁਰੂ ਕਿਹੜਾ ਹੈ? ਜਿਹੜੇ ਮਸੰਦ ਸਨ ਉਹ ਵਿਕ ਗਏ। ਮਸੰਦ ਦਾ ਮਤਲਬ ਪਹਿਲਾਂ ਉਹਦਾ ਕੋਈ ਮਾੜਾ ਲਫ਼ਜ਼ ਨਹੀਂ ਸੀ ਹੁੰਦਾ, ਮਸੰਦ ਦਾ ਮਤਲਬ ਹੁੰਦਾ ਸੀ ਮਸਨਦ, ਜਿਹੜਾ ਜਾ ਕੇ ਸਿੱਖਾਂ ਤੋਂ ਉਗਰਾਹੀ ਕਰਕੇ ਗੁਰੂ ਦੀ ਕਾਰ ਭੇਟਾ ਲਿਆ ਕੇ ਜਮ੍ਹਾਂ ਕਰਾਉਂਦਾ ਸੀ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ। ਬਕਾਇਦਾ ਲਿਸਟ ਬਣ ਕੇ ਆਉਂਦੀ ਸੀ ਕਿ ਮਹਾਰਾਜ ਮਾਲਵੇ ਖੇਤਰ ਚੋਂ ਇੰਨੀ ਭੇਟਾ ਆਈ ਹੈ, ਫਲਾਣੇ ਫਲਾਣੇ ਸਿੱਖ ਨੇ ਇੰਨੀ ਭੇਟਾ ਘੱਲੀ ਹੈ, ਇੰਨਾ ਦਾਣਾ ਘੱਲਿਆ, ਇੰਨਾ ਰਾਸ਼ਨ ਘੱਲਿਆ, ਇੰਨੇ ਪੈਸੇ ਘੱਲੇ ਨੇ। ਤਾਂ ਉਹਨਾਂ ਨੇ ਮਸੰਦ ਖਰੀਦ ਲਏ। ਬਾਹਰੋਂ ਸੰਗਤ ਜਿਹੜੀ ਵਿਚਾਰੀ ਦੂਰੋਂ ਕਾਬਲ, ਕੰਧਾਰ, ਅਫਗਾਨਿਸਤਾਨ, ਉਧਰੋਂ ਜਿੱਥੋਂ ਵੀ ਸੰਗਤ ਚੱਲ ਕੇ ਆਉਂਦੀ, ਉਹ ਰਾਹ ਦੇ ਵਿੱਚ ਹੀ ਉਹਨੂੰ ਕਹਿ ਦਿੰਦੇ ਵੀ ਸੱਚਾ ਗੁਰੂ ਫਲਾਣਾ ਹੈ ਜਿਹੜਾ ਫਲਾਣੀ ਮੰਜੀ ਤੇ ਬੈਠਾ ਹੈ। ਹੁਣ ਪਤਾ ਨਹੀਂ ਸੀ ਲੱਗ ਰਿਹਾ ਸਿੱਖਾਂ ਨੂੰ। ਤਾਂ ਉਸ ਵੇਲੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਪ ਹੀ ਕਲਾ ਵਰਤਾਣੀ ਸੀ, ਆਪਣੇ ਆਪ ਨੂੰ ਪ੍ਰਗਟ ਕਰਨਾ ਸੀ। ਉਹ ਮੱਖਣ ਸ਼ਾਹ ਲੁਬਾਣੇ ਦਾ ਜਹਾਜ਼ ਡੁੱਬਣ ਲੱਗਾ, ਰੇਤੇ ਦੇ ਵਿੱਚ ਫਸ ਗਿਆ। ਰੇਤੇ ਦੇ ਵਿੱਚ ਜਦੋਂ ਸਮੁੰਦਰ ਦੇ ਵਿੱਚ ਕਿਤੇ ਪਾਣੀ ਘੱਟ ਸੀ ਨਾ, ਉੱਥੇ ਜਦੋਂ ਜਹਾਜ਼ ਫਸ ਗਿਆ, ਡੁੱਬਣ ਲੱਗਾ, ਉਹਨੇ ਅਰਦਾਸ ਕੀਤੀ ਕਿ ਗੁਰੂ ਨਾਨਕ ਦੀ ਗੱਦੀ ਉੱਤੇ ਜਿਹੜੀ ਵੀ ਜੋਤ ਇਸ ਵੇਲੇ ਬਿਰਾਜਮਾਨ ਹੈ, ਮੈਂ ਉਹਨਾਂ ਨੂੰ ਪੰਜ ਸੌ ਮੋਹਰਾਂ ਧਰ ਕੇ ਮੱਥਾ ਟੇਕਾਂਗਾ ਜੇ ਮੇਰਾ ਜਹਾਜ਼ ਡੁੱਬਣੋਂ ਬਚ ਜਾਏ। ਔਰ ਉਹਦੀ ਅਰਦਾਸ ਪ੍ਰਵਾਨ ਹੋ ਗਈ। ਉਹਨੇ ਵੀ ਆਪਣੀ ਅਕੀਦਤ ਭੇਟ ਕਰਨੀ ਹੈ ਨਾ, ਫਿਰ ਉਹ ਬਾਬੇ ਬਕਾਲੇ ਆ ਜਾਂਦਾ ਹੈ ਭਾਈ ਮੱਖਣ ਸ਼ਾਹ ਲੁਬਾਣਾ। ਉਹ ਕਹਿੰਦਾ ਮੈਂ ਪਰਖਾਂਗਾ ਬਾਈਆਂ ਦੇ ਵਿੱਚੋਂ ਕਿਹੜਾ ਸੱਚਾ ਗੁਰੂ ਹੈ। ਉਹਨੇ ਦੋ ਦੋ ਮੋਹਰਾਂ ਧਰ ਕੇ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ, ਜਿਹਦੇ ਅੱਗੇ।